ਅਟ ਗੂੜਵਾਦੀ ਚਾਹਤਾਂ ਨੇ ਸਿੰਘ ਸਾਹਿਬ ਨੂੰ ਆਪਣਾ ਪੂਰਾ ਵਾਕ ਨਹੀਂ ਦੇਣ ਦਿੱਤਾ ਜੀ ਦੀ وجہ ਦੇ ਨਾਲ ਜਿਹੜੇ ਸ਼ਹੀਦਾਂ ਦੇ ਬਾਰਸ ਸੀਗੇ ਉਹਨਾਂ ਨੂੰ ਸਰੂਪਾ ਨਹੀਂ ਦੇਣ ਦਿੱਤਾ ਦਰਬਾਰ ਸਾਹਿਬ ਦੇ ਸਰੋਵਰ ਦੇ ਵਿੱਚ ਤੇ ਗੋਇੰਦਵਾਲ ਸਾਹਿਬ ਬਾਡੀ ਦੇ ਵਿੱਚ ਇਸ਼ਨਾਨ ਹੋਇਆ ਕਰਦੇ ਐ ਪਰ ਅੱਜ ਰੂਡਵਾਦੀ ਸ਼ਕਤੀਆਂ ਗੰਗਾ ਦੇ ਵਿੱਚ ਜਾ ਕੇ ਇਸ਼ਨਾਨ ਕਰਦੀਆਂ ਉੱਥੇ ਗੰਗਾ ਦਾ ਪਾਣੀ ਪੀ ਕੇ ਆਉਂਦੀਆਂ ਇੱਥੇ ਆਖਰੇ ਫਿਰ 6 ਤਰੀਕ ਨੂੰ ਜਿਹੜੇ ਸਾਨ ਦੇ ਉੱਤੇ ਬਾਬਾ ਦੀਪ ਸਿੰਘ ਨੇ ਸੁਖਾ ਸਿੰਘ ਮਹਤਾਬ ਸਿੰਘ ਨੇ ਸੰਤ ਜਨੈਲ ਸਿੰਘ ਫਿਰਣਾ ਵਾਲਿਆਂ ਨੇ ਹਜ਼ਾਰਾਂ ਸਿੱਖਾਂ ਨੇ ਵੀਪੀਐਨ ਨੇ ਸ਼ਹਾਦਤਾਂ ਦਿੱਤੀਆਂ ਹੋਣ ਉਹਦੇ ਵਿੱਚ ਸਾਰੀ ਰਕਾਬੜ ਹੋਣੀ ਇਹ ਬਿਲਕੁਲ ਸਿੱਖ ਮਜਬ ਦੇ ਦਸਤੂਰ ਦੇ ਬਿਲਕੁਲ ਖਿਲਾਫ ਹੈ ਕਿ ਜਿਹੜੇ ਬੰਦੇ ਆਪਣੇ ਆਪ ਨੂੰ ਜ਼ਿੰਮੇਵਾਰ ਸਮਝਦੇ ਐ ਉਹ ਅਕਾਲ ਤਖਤ ਸਾਹਿਬ ਦੀ ਰਵਾਇਤ ਨੂੰ ਭੰਗ ਕਰਦੇ ਐ ਔਰ ਅਕਾਲ ਤਖਤ ਸਾਹਿਬ ਨੂੰ ਮਹਾਨ ਨਹੀਂ ਸਮਝਦੇ ਸੀਂ ਆਪਣੀ ਆਜ਼ਾਦੀ ਮੰਗਦੇ ਹਾਂ ਖਾਲਸਾ ਜਿਹੜੀ ਧਰਤੀ ਇਸਲਾਮਿਕ ਪਾਕਿਸਤਾਨ ਹਿੰਦੂ ਇੰਡੀਆ ਕਾਂਗਰਸ ਸੀ ਦੇ ਬਚਾਲੇ ਇੱਕ ਇੰਡੀਪੈਂਡੈਂਟ ਸੋਵਰਨ ਬਾਦਸ਼ਾਹੀ ਵਫਰ ਸਟੇਟ ਬਣੂਗੀ ਵਾਹਿਗੁਰੂ ਦਾ ਖਾਲਸਾ ਵਾਹਿਗੁਰੂ ਦੀ ਫਤਿਹ ਪ੍ਰਾਣਿਕ ਕਹਾਵਤ ਹੈ ਘਰ ਦਾ ਪੇਤੇ ਲੰਕਾ ਟਾਉਂਦਾ ਹੈ ਆਡ ਰੂੜਵਾਦੀ ਤਾਕਤਾਂ ਨੇ ਸਿੰਘ ਸਾਹਿਬ ਨੂੰ ਆਪਣਾ ਪੂਰਾ ਵਾਖ ਨਹੀਂ ਦੇਣ ਦਿੱਤਾ ਜੀ ਜੀ ਵਜ੍ਹਾ ਦੇ ਨਾਲ ਜਿਹੜੇ ਉਹ ਬਾਈ ਸ਼ਹੀਦਾਂ ਦੇ ਵਾਰਿਸ ਸੀਗੇ ਉਹਨਾਂ ਨੂੰ ਸਰੋਪਾ ਨਹੀਂ ਦੇਣ ਦਿੱਤਾ ਔਰ ਸਿੰਘ ਸਾਹਿਬ ਨੇ ਜੇ ਉਹਨਾਂ ਨੂੰ ਹਰੇਕ ਸਾਲ ਵਰਗਣ ਨਹੀਂ ਬੋਲਣ ਦਿੱਤਾ ਪਰ ਸਿੰਘ ਸਾਹਿਬ ਨੇ ਆਪਣੇ ਅਰਦਾਸ ਦੇ ਵਿੱਚ ਸਿੱਖ ਕੌਮ ਦੀ ਪੂਰੀ ਹਾਲਤ ਦੱਸਦੀ ਕਿ ਅਸੀਂ ਜੰਗ ਦੇ ਵਿਰੋਧ ਦੇ ਵਿੱਚ ਆ ਤੇ ਜਿਹੜੇ ਸਿੱਖ ਮੋਦੀ ਸਰਕਾਰ ਨੇ ਚੈਨ ਦਾ ਦੇ ਵਿੱਚ ਵਰਤਾਨੀਆਂ ਦੇ ਵਿੱਚ ਪਾਕਿਸਤਾਨ ਦੇ ਵਿੱਚ ਹਰਿਆਣਾ ਤੇ ਪੰਜਾਬ ਦੇ ਵਿੱਚ ਅਸਾਸਿਨੇਟ ਤੇ ਸ਼ਹੀਦ ਕੀਤੇ ਐ ਸਿੱਖੋਂ ਉਹਨਾਂ ਦਾ ਖੰਡਨ ਕਰਦਾ ਫੇਰ ਤੁਸੀਂ ਸੁਣਿਆ ਹੋਊਗਾ ਅਰਦਾਸ ਦੇ ਵਿੱਚ ਸਿੰਘ ਸਾਹਿਬ ਨੇ ਕਿਹਾ ਅੰਮ੍ਰਿਤਸਰ ਸਾਹਿਬ ਦੇ ਦਰਸ਼ਨ સ્ਨਾਣ ਇਸਨਾਨ ਕਿਹ ਹੈ ਮਰਿਆਦਾ ਦੇ ਮੁਤਾਬਕ ਦਰਬਾਰ ਸਾਹਿਬ ਦੇ ਸਰੋਵਰ ਦੇ ਵਿੱਚ ਤੇ ਗੋਇੰਦਵਾਲ ਸਾਹਿਬ ਬਾਡੀ ਦੇ ਵਿੱਚ ਇਸ਼ਨਾਨ ਹੋਇਆ ਕਰਦੇ ਹੈ ਪਰ ਅੱਜ ਰੋਡਵਾਦੀ ਸ਼ਕਤੀਆਂ ਗੰਗਾ ਦੇ ਵਿੱਚ ਜਾ ਕੇ ਇਸ਼ਨਾਨ ਕਰਦੀਆਂ ਉੱਥੇ ਗੰਗਾ ਦਾ ਪਾਣੀ ਪੀ ਕੇ ਆਉਂਦੀਆਂ ਇੱਥੇ ਆਖਰੇ ਫਿਰ 6 ਤਰੀਕ ਨੂੰ ਜਿਹੜੇ ਅਸਥਾਨ ਦੇ ਉੱਤੇ ਬਾਬਾ ਦੀਪ ਸਿੰਘ ਨੇ ਸੁਖਾ ਸਿੰਘ ਮਹਤਾਬ ਸਿੰਘ ਨੇ ਸੰਤ ਜਰਨੈਲ ਸਿੰਘ ਪਰਨਵਾਲਿਆਂ ਨੇ ਹਜ਼ਾਰਾਂ ਸਿੱਖਾਂ ਨੇ ਬੀਬੀਆਂ ਨੇ ਸ਼ਹਾਦਤਾਂ ਦਿੱਤੀਆਂ ਹੋਣ ਉਹਦੇ ਵਿੱਚ ਸਾਰੀ ਰਕਾਵਟ ਪਾਣੀ ਇਹ ਬਿਲਕੁਲ ਸਿੱਖ ਮਜ਼ਬ ਦੇ ਦਸਤੂਰ ਦੇ ਬਿਲਕੁਲ ਖਿਲਾਫ ਹੈ ਮਰਿਆਦਾ ਦੇ ਖਿਲਾਫ ਹੈ ਔਰ ਅਸੀਂ ਇਸ ਦਾ ਖੰਡਨ ਕਰਦੇ ਆ ਕਿ ਜਿਹੜੇ ਬੰਦੇ ਆਪਣੇ ਆਪ ਨੂੰ ਜ਼ਿੰਮੇਵਾਰ ਸਮਝਦੇ ਹੈ ਉਹ ਅਕਾਲ ਤਖਤ ਸਾਹਿਬ ਦੇ ਰਵੈਤ ਨੂੰ ਭੰਗ ਕਰਦੇ ਹੈ ਔਰ ਅਕਾਲ ਤਖਤ ਸਾਹਿਬ ਨੂੰ ਮਹਾਨ ਨਹੀਂ ਸਮਝਦੇ ਸੋ ਅੱਜ ਦਾ ਦੇਣ ਬਹੁਤ ਅੱਛਾ ਨਿਕਲਿਆ ਹੈ باوجود ਰੂੜਵਧੀ ਸ਼ਕਤੀਆਂ ਦੇ ਦਬਾਅ ਦੇ ਨਾਲ ਜੋ ਅੱਜ ਦਾ ਦਿਨ 19 ਸੀ ਮਨਾਉਣਾ ਤੇ ਦੇਣਾ ਚਾਹੁੰਦੇ ਅੱਜ ਤੋਂ ਕਾਮ ਦੇ ਨਾਲ ਪੰਥ ਨੇ ਮਨਾਇਆ ਔਰ ਅਸੀਂ ਆਪਣੀ ਆਜ਼ਾਦੀ ਮੰਗਦੇ ਹਾਂ ਖਾਲਸਾ ਜਿਹੜੀ ਤਰਤੀ اسلامਿਕ ਪਾਕਿਸਤਾਨ ਹਿੰਦੂ ਇੰਡੀਆ ਕੰਬਿਨਡ ਸੀ ਜੇ ਬਚਾਲੇ ਇੱਕ ਇੰਡੀਪੈਂਡੈਂਟ ਸੋਵਰਨ ਬਾਦਸ਼ਾਹੀ ਬਫਰ ਸਟੇਟ ਬਣੂਗੀ ਇਹ ਸਾਡਾ ਅੱਜ ਦਾ ਰਾਜਾ ਹੈ ਔਰ ਗੁਰੂ ਸਾਹਿਬ ਕਿਰਪਾ ਕਰਨਗੇ ਤੇ ਜਿਹੜੇ ਸੀਧਾ ਦਾ ਮੈਂ ਨਾਂ ਲਿਆ ਉਹ ਸਾਡੇ ਪਿੱਠ ਤੇ ਤੁਪਰੀ ਦੇਖ ਲਈ ਸਾਨੂੰ ਅੱਗੇ ਵਧਾਉਣਗੇ ਕਿ ਸਾਡਾ ਵੀ ਆਪਣਾ ਘਰ ਹੋਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਦਲ ਖਾਲਸਾ ਤੇ ਸਾਰਿਆਂ ਦਾ ਬਹੁਤ ਰਣੀ ਆ ਬਸ ਲੱਗਦਾ ਜਿੱਥੇ ਜਥੇਦਾਰ ਸਾਹਿਬ ਦਾ ਵਿਰੋਧ ਹੋ ਰਿਹਾ ਹੈ ਅਸਤੀਫਾ ਦੇ ਸਕਦੇ ਹਾਂਜੀ ਜਿੱਥੇ ਜਥੇਦਾਰ ਸਾਹਿਬ ਦਾ ਵਿਰੋਧ ਕੀਤਾ ਜਾ ਰਿਹਾ ਹੈ ਅਸਤੀਫਾ ਦੇ ਸਕਦੇ ਹਾਂ ਨਹੀਂ ਜਥੇਦਾਰ ਸਾਹਿਬ ਨੂੰ ਕੋਈ ਲੋੜ ਨਹੀਂ ਅਸਤੀਫਾ ਦੇਣ ਦੀ ਰੋੜਵਾਦੀ ਸ਼ਕਤੀਆਂ ਦੇ ਸਾਹਮਣੇ ਐ ਲਿਫਟ ਜਾਣਾ ਇੱਕ ਖਾਇਰਤਾ ਹੈ ਤੇ ਜਥੇਦਾਰ ਸਾਹਿਬ ਖਾਇਰ ਨਹੀਂ ਹੈ ਬੜੇ ਦਲੇਰ ਨੇ ਜਿਨ੍ਹਾਂ ਨੇ ਅਰਦਾਸ ਦੇ ਵਿੱਚ ਸਾਰਾ ਕੁਝ ਕਹਿਤਾ ਜਿਹੜਾ ਉਹਨਾਂ ਨੇ ਆਪਣੇ ਬਚਨਾਂ ਚ ਕਹਿਣਾ ਸੀ ਉਹਨਾਂ ਨੇ ਆਪਣੇ ਅਰਦਾਸ ਦੇ ਤੇ ਨਵੀਂ ਚੀਜ਼ ਹੈ ਕਿ ਪਹਿਲਾਂ ਅਰਦਾਸੀਆ ਸਹੀ ਅਰਦਾਸ ਕਰਦਾ ਹੈ ਪਰ ਇਹ ਕਿ ਸਿੰਘ ਸਾਹਿਬ ਜਥੇਦਾਰ ਸਾਹਿਬ ਨੇ ਖੁਦ ਅਰਦਾਸ ਕੀਤੀ ਹੈ ਜਿਹੜੀ ਬਹੁਤ ਵੱਡੀ ਗੱਲ ਹੈ ਤੇ ਇਸੇ ਤਰ੍ਹਾਂ ਹਾਲ ਤੱਕ ਦੇ ਜਥੇਦਾਰ ਤੋਂ ਅਰਦਾਸ ਸਾਡੇ ਦਿਨ ਦੇ ਵਿੱਚ ਹੋਣੀ ਚਾਹੀਦੀ ਹੈ ਅੱਗੇ ਤੋਂ ਵੀ ਧੰਨਵਾਦ ਜਥੇਦਾਰ ਸਾਹਿਬ ਨੂੰ ਤੇ ਸਾਡਾ ਅਦੀ ਕੋਸ਼ਿਸ਼ ਕਰਦੇ ਆਂ ਸ਼ੁਕਰੀਆ ਜਥੇਦਾਰ ਸਾਹਿਬ ਨੂੰ ਜਥੇਦਾਰ ਬਣਾਉਂਦੇ ਆਂ ਲੈਣ ਨੂੰ ਨਹੀਂ ਜੀ ਪਤਾ ਹੈਗਾ ਸ੍ਰੀ ਤਾਂ ਮੌਜੂਦਾ ਜਥੇਦਾਰ ਸਾਹਿਬ ਦੀ ਟਰਮ ਪੂਰੀ ਕਰਉਣਾ 14 ਨੇ ਐਸਪੀਸੀ ਦੇ ਇਲੈਕਸ਼ਨ 14 ਸਾਲ ਤੋਂ ਨਹੀਂ ਹੋਏ ਉਹ ਜ਼ਰੂਰ ਹੋਣ ਜੋ ਕਰਕੇ ਸਿੱਖਾਂ ਦੀ ਜਿਹੜੀ ਜ਼ਮੂਰੀਅਤ ਹੈ ਉਹ ਹਦਤਵਾ ਨੇ ਖੋਹੀ ਹੈ ਜਿਹੜੀ ਸਾਰੀ ਦੁਨੀਆ ਨੂੰ ਪਤਾ ਹੋਣਾ ਚਾਹੀਦਾ ਹੈ ਤੇ ਸਾਡੇ ਨਾਲ ਬਹੁਤ ਜ਼ਬਰ ਹੋਇਆ